ਵਿਅਕਤੀ ਵੱਲੋਂ ਜੈ ਸ਼੍ਰੀ ਰਾਮ ਦਾ ਜੈਕਾਰਾ ਲਗਾਇਆ ਗਿਆ, ਉਸ ਨੂੰ ਜਿਹੜਾ ਕਹਿੰਦੇ ਕੁੱਟਿਆ ਗਿਆ, ਮਾਰਿਆ ਗਿਆ। ਉਸ ਤੋਂ ਬਾਅਦ ਹਿੰਦੂ ਜਥੇਬੰਦੀਆਂ ਔਰ ਭਾਜਪਾ ਵੱਲੋਂ ਧਰਨਾ ਵੀ ਜਿਹੜਾ ਲਗਾਇਆ ਗਿਆ ਸੀ।
ਦੇਖੋ ਭਾਜੀ, ਜਿਹੜਾ ਕਿ ਕੱਲ ਇੱਕ ਪ੍ਰੋਟੈਸਟ ਸੀਗਾ ਆਈ ਲਵ ਮੁਹੰਮਦ, ਜੋ ਕਿ ਯੂਪੀ ਦੇ ਵਿੱਚ ਆਈ ਲਵ ਮੁਹੰਮਦ ਨੂੰ ਲੈ ਕੇ ਬੱਚਿਆਂ ਨੂੰ ਜਿਹੜਾ ਕੀ ਹੈ ਨਾ, ਇੱਕ ਬੱਚੇ ਦੀ ਵੀ ਮੌਤ ਹੋ ਗਈ।
ਹੂੰ
ਜਿਹੜੇ ਧਰਮ ਗੁਰੂ ਸੀ ਸਾਡਾ ਤੌਕੀਰ ਰਜ਼ਾ ਜੀ, ਉਹਨਾਂ ਨੂੰ ਅਰੈਸਟ ਹੋ ਗਏ। ਉਹਦੇ ਸਬੰਧ ਦੇ ਵਿੱਚ ਕਾਰਪੋਰੇਸ਼ਨ ਚੌਂਕ ਤੋਂ ਧਰਨਾ ਜਿਹੜਾ ਕੀ ਆ, ਅਸੀਂ ਪ੍ਰੋਟੈਸਟ ਕਰਦੇ ਜਾ ਰਹੇ ਸੀ, ਕਮਿਸ਼ਨਰ ਸਾਹਿਬ ਦਫ਼ਤਰ ਪਹੁੰਚੇ ਸੀ। ਅਸੀਂ ਅੰਦਰ ਚਲੇ ਗਏ, ਪੁਤਲਾ ਫੂਕ ਹੋ ਗਿਆ, ਸਾਰਾ ਕੁਝ ਹੋ ਗਿਆ ਤੇ ਉੱਥੇ ਐਸਪੀ ਮੈਮ ਵੀ ਮੌਜੂਦ ਸੀਗੇ, ਉੱਥੇ ਡੋਗਰਾ ਸਾਹਿਬ ਵੀ ਮੌਜੂਦ ਸੀਗੇ, ਡੀਐਸਪੀ ਸਾਹਿਬ, ਸਾਰਾ ਪ੍ਰਸ਼ਾਸਨ ਉੱਥੇ, ਐਸਐਚਓ ਰਵਿੰਦਰ ਜੀ, ਸਾਰਾ ਪ੍ਰਸ਼ਾਸਨ ਸੀ, ਸੀਆਈਡੀ ਵਗੈਰਾ ਸਾਰੇ ਸੀ। ਅਸੀਂ ਅੰਦਰ ਚਲੇ ਗਏ ਦਸ ਬੰਦੇ। ਅਸੀਂ ਉਹ ਜਿਹੜੇ ਗੇਟ ਤੋਂ ਮੈਮ ਕਹਿੰਦੇ ਵੀ ਦਸ ਬੰਦੇ, ਐਸਪੀ ਮੈਮ ਕਹਿੰਦੇ ਵੀ ਤੁਸੀਂ ਦਸ ਬੰਦੇ ਅੰਦਰ ਆ ਜਾਓ। ਅਸੀਂ ਦਸ ਬੰਦੇ ਜਿਹੜੇ ਸੀਗੇ ਅੰਦਰ ਚਲੇ ਗਏ ਸੀ।
ਹੂੰ
ਦਸ ਬੰਦੇ ਜਦੋਂ ਇਹ ਅੰਦਰ ਚਲੇ ਗਏ, ਬਾਹਰ ਅੱਜ ਵੀਡੀਓ ਅਸੀਂ ਜਿਹੜੀਆਂ ਵੀਡੀਓ ਕਢਾਈਆਂ, ਪਤਾ ਲੱਗਾ ਜਿਹੜਾ ਉਹਨਾਂ ਨੇ ਕਿਹਾ ਉਹ ਵੀਡੀਓ ਦੇ ਵਿੱਚ ਇੱਕ ਬੰਦਾ ਆ ਰਿਹਾ ਆ ਤੇ ਜੈ ਸ਼੍ਰੀ ਰਾਮ ਦੇ ਨਾਰੇ ਲਾ ਕੇ ਪ੍ਰਵੋਕ ਕਰ ਰਿਹਾ ਬੈਠੇ ਬੰਦਿਆਂ ਨੂੰ। ਤਿੰਨ ਚਾਰ ਉਹਨਾਂ ਨੇ ਨਾਰੇ ਲਾਏ ਆ ਤੇ ਅੱਗੇ ਵੀ ਜਾਣੀ ਕਿ ਅੱਲਾਹ ਅਕਬਰ ਦੇ ਨਾਰੇ ਲਾ ਤੇ ਇੰਨੀ ਗੱਲ ਖਤਮ ਹੋ ਗਈ। ਉਹ ਫੇਰ ਰੁਕ ਗਏ। ਤੁਸੀਂ ਵੀਡੀਓ ਦੇ ਵਿੱਚ ਜੋ ਆਪਾਂ ਵੀਡੀਓ ਦਿਖਾਈ ਆ, ਉਹ ਰੁਕ ਜਾਂਦਾ ਆ।
ਹੂੰ
ਕਹਿਣ ਦਾ ਮਤਲਬ ਆ ਉਹ ਪ੍ਰੀ ਪਲਾਨਡ ਜਿਹੜਾ ਕਿ ਇੱਕ ਦੇਸ਼ ਦਾ, ਪੰਜਾਬ ਦਾ, ਜਲੰਧਰ ਦਾ ਜੋ ਬੀਜੇਪੀ ਇਹ ਕਰਦੀ ਆ ਰਹੀ ਆ ਕਿ ਜਦੋਂ ਜਿੱਥੇ ਇਲੈਕਸ਼ਨ ਹੋਵੇ, ਤੁਹਾਨੂੰ ਪਤਾ ਜਿਮਨੀ ਚੋਣਾਂ ਇੱਥੇ ਵੀ ਹੈਗੀਆਂ।
ਤੁਸੀਂ ਇੰਨੀ ਗੱਲ ਕਿੱਦਾਂ ਕਹਿ ਸਕਦੇ ਕਿ ਪ੍ਰੀ ਪਲਾਨ? ਤੁਹਾਨੂੰ ਕਿੱਦਾਂ ਪਤਾ?
ਭਾਜੀ, ਚਾਰ ਪੰਜ ਸੌ ਬੰਦਾ ਇਕੱਲਾ ਹੋਵੇ, ਠੀਕ ਹੈ ਨਾ, ਚਾਰ ਪੰਜ ਸੌ ਬੰਦਾ ਆਪਣੇ ਉੱਥੇ ਪ੍ਰੋਗਰਾਮ ਪ੍ਰੋਟੈਸਟ ਕਰ ਰਿਹਾ ਹੋਵੇ, ਹਿੰਦੂ ਭਾਈਚਾਰਾ, ਮੈਂ ਜਾ ਕੇ ਅੱਲਾਹੁ ਅਕਬਰ ਕਹਿ ਦੇਵਾਂ, ਉਹਨਾਂ ਨੂੰ ਉਹਨਾਂ ਨੇ ਕਹਿਣਾ ਯਾਰ ਤੈਨੂੰ ਅੱਜ ਹੀ ਅੱਲਾਹੁ ਅਕਬਰ, ਇੱਥੇ ਹੀ ਤੈਨੂੰ ਅੱਲਾਹੁ ਅਕਬਰ ਯਾਦ ਆਇਆ, ਤੈਨੂੰ ਇਸ ਜਗ੍ਹਾ ਤੇ ਹੀ ਅੱਲਾਹੁ ਅਕਬਰ ਯਾਦ ਆਇਆ।
ਨਹੀਂ ਚਲੋ। ਹੂੰ
ਭਾਜੀ, ਅਗਰ ਸ਼੍ਰੀ ਰਾਮ ਜੀ ਦੇ ਭਗਤ ਸੀਗੇ, ਅਸੀਂ ਵੀ ਕਹਿੰਦੇ ਅਸੀਂ ਵੀ ਸ਼੍ਰੀ ਰਾਮ ਜੀ ਦੇ ਭਗਤ ਆ, ਭਗਤ ਆ ਕਿਉਂਕਿ ਸਾਂਝੇ ਆ। ਭਾਜੀ, ਉਹ ਚਾਰ ਪੰਜ ਸੌ ਅਗਰ ਮੁਸਲਮਾਨਾਂ ਨੇ ਟੋਪੀ ਲਈ ਆ, ਆਪਣੇ ਉਹ ਪੀਸਫੁਲੀ ਬੈਠੇ ਆ, ਕੋਈ ਨਾਰਾ ਨਹੀਂ ਲਗਾ ਰਿਹਾ। ਤੁਸੀਂ ਵੀਡੀਓ ਦੇਖ ਲਓ, ਆ ਕੇ ਜੈ ਸ਼੍ਰੀ ਰਾਮ ਜੀ ਕਹਿਤਾ, ਕੁਛ ਨਹੀਂ ਕੀ ਹੋਇਆ, ਲੋਕਾਂ ਨੇ ਉਹਨਾਂ ਨੂੰ ਮਾਰਨਾ ਸ਼ੁਰੂ ਕੀਤਾ।
ਹੂੰ ਨਹੀਂ, ਤੁਹਾਨੂੰ ਕੀ ਲੱਗਦਾ ਹੈ? ਇੱਕ ਇੱਕ ਅਯੂਬ ਜੀ, ਇੱਕ ਸਵਾਲ ਸੁਣ ਲਓ ਤੁਸੀਂ।
ਪਹਿਲਾਂ ਸੁਣੋ ਤੁਸੀਂ ਮੇਰੀ, ਪਹਿਲਾਂ ਪੂਰੀ ਗੱਲ, ਮੇਰੀ ਗੱਲ ਪੂਰੀ ਕਰ ਲੈਣ ਦਿਓ।
ਉਹ ਮਾੜੀ ਗੱਲ ਥੋੜੀ ਕਹਿ
ਅਯੂਬ ਜੀ ਇੱਕ।